Vijay Diwas ਤੇ ਦਿੱਲੀ ਦੇ ਇੰਡੀਆ ਗੇਟ ਤੇ ਨਜ਼ਾਰਾ ਕੁਝ ਅਜਿਹਾ ਹੀ ਸੀ। ਆਪਣੇ ਜਾਬਾਜ਼ ਸਿਪਾਹੀਆਂ ਨੂੰ ਗੁਆਉਣ ਦਾ ਦੁੱਖ ਤਾਂ ਹਰ ਦਿਲ ਵਿੱਚ ਹੈ, ਪਰ ਮਾਣ ਨਾਲ ਛਾਤੀ ਚੌੜੀ। ਸਨਮਾਨ 'ਚ ਸਿਰ ਉੱਚਾ ਕਰਕੇ ਹਰ ਆਮੋ ਖਾਸ ਕਾਰਗਿਲ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰਿਹਾ ਸੀ। ਰੱਖਿਆ ਮੰਤਰੀ Arun Jaitley ਅਤੇ ਤਿੰਨਾਂ ਫੌਜਾਂ ਦੇ ਮੁਖੀਆਂ ਨੇ ਕਾਰਗਿਲ ਲਈ ਦਿੱਤੀ ਸ਼ਹਾਦਤ ਨੂੰ ਕੁਝ ਇਸ ਤਰ੍ਹਾਂ ਖਾਮੋਸ਼ੀ 'ਚ ਸਲਾਮ ਕੀਤਾ। 15 ਸਾਲ ਤੋਂ ਹਰ ਸਾਲ 26 ਜੁਲਾਈ ਨੂੰ ਭਾਰਤੀ ਫੌਜ ਦੇ 530 ਜਵਾਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ। ਦਿੱਲੀ ਦੇ ਅਮਰ ਜਵਾਨ ਜੋਤੀ ਤੇ ਹਰ ਸਾਲ ਵਾਂਗ ਇਸ ਵਾਰ ਵੀ ਕਾਰਗਿਲ ਜੰਗ 'ਚ ਸ਼ਹੀਦ ਹੋਏ ਜਵਾਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਰੱਖਿਆ ਮੰਤਰੀ Arun Jaitley ਨੇ ਇਸ ਵਾਰ ਦੇ ਬਜਟ 'ਚ ਫੌਜ ਲਈ ਫੰਡ ਵਧਾਏ ਜਾਣ ਅਤੇ ਫੌਜ ਦੀ ਤਾਕਤ ਦਾ ਜ਼ਿਕਰ ਕੀਤਾ।
सेना इसमें पूरी इक्विप्ड है, पूर्ण रूप से तैयार है और जो जो वक्त के हिसाब से और उनकी जरूरतें और आवश्यकताएं होती हैं, प्राथमिकता के तौर पे और जगह से खर्चा काट कर भी इधर देना पड़ा तो हम लोग देते हैं। और इस साल भी हमने उस खर्चे को जो डिफेंस एक्सपेंडिचर है उसके लिए बढ़ाने का प्रयास किया है।
ਫੌਜ ਮੁਖੀ ਜਨਰਲ ਬਿਕਰਮ ਸਿੰਘ ਨੇ ਦੇਸ਼ ਦੀ ਆਵਾਮ ਨੂੰ ਸੁਨੇਹਾ ਦਿੱਤਾ ਕਿ ਉਹ ਆਪਣੇ ਜਵਾਨਾਂ ਤੇ ਭਰੋਸਾ ਕਾਇਮ ਰੱਖਣ।
देखिए, भरोसा मैं आपको ये दिलाना चाहता हूँ as Chief of the Army Staff कि आपकी जो फौज है वो तैनात है बॉर्डर के ऊपर और उसमें वो काबिलियत है देश की सॉवरेनिटी को, देश की जो टेरिटोरियल इंटीग्रिटी है उसको गार्ड करने के लिए, उसको प्रोटेक्ट करने के लिए।
25 ਜੁਲਾਈ 1999 ਨੂੰ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਕੀਤਾ ਆਪਰੇਸ਼ਨ ਵਿਜੇ ਦੇ ਸਫਲ ਹੋਣ ਦਾ ਐਲਾਨ। 26 ਜੁਲਾਈ 1999 ਨੂੰ ਮਨਾਇਆ ਗਿਆ Vijay Diwas. Vijay Diwas ਮਿਸਾਲ ਹੈ 530 ਜਵਾਨਾਂ ਦੇ ਆਪਣੇ ਦੇਸ਼ ਲਈ ਪਿਆਰ ਦੀ, ਮਿਸਾਲ ਹੈ ਭਾਰਤੀ ਫੌਜ ਦੀ ਤਾਕਤ ਦੀ ਤੇ ਸਬੂਤ ਹੈ ਕਿ ਭਾਰਤ ਦੀ ਸੁਰੱਖਿਆ ਦੀ ਗੱਲ ਹੋਵੇਗੀ ਤਾਂ ਭਾਰਤੀ ਫੌਜ ਹਮੇਸ਼ਾ ਤਿਆਰ ਬਰ ਤਿਆਰ ਰਹੇਗੀ।